ਪਿੰਡ ਮੇਰਾ ਭੁੱਲਰ ਆ ਜੀ।
ਹਾਂਜੀ।
ਠੀਕ ਹੈ ਜੀ। ਇਹਨੇ ਦੇਵਤੇ ਨੇ ਮੇਰਾ ਨਾਂ ਚਮਕਾਇਆ। ਸਾਰਿਆਂ ਤੋਂ ਪਹਿਲਾਂ ਉਹਦਾ ਪਾਰਸ, ਪਾਰਸ ਬਾਈ ਦਾ ਭੁੱਲਰਾਂ ਵਾਲਾ, ਉਹ ਸਾਹਮਣੇ ਖੜਾ ਨੈਚੁਰਲ ਬਾਈ, ਦੇਖੋ ਮਾੜਾ ਜਿਹਾ ਵੀਡੀਓ ਬਣਾਓ ਉਹਦੀ, ਆ ਜਾਓ।
ਜੀ। ਭੁੱਲਰਾਂ ਉਧਰ। ਠੀਕ ਹੈ।
ਇਹ ਨਹੀਂ ਬਈ ਵੀ ਲੋਕਾਂ ਨੂੰ ਤੁਣਕੇ ਮਾਰ ਕੇ ਠੱਲਣਾ ਪੈਂਦਾ ਜਾਂ ਸਾਨੂੰ ਕੋਈ ਉਹ ਆ ਚੀਜ਼ਾਂ, ਨੈਚੁਰਲ ਇਹਦੀ ਖੜਨੀ ਹੈ ਵੀਰੇ।
ਹੂੰ।
ਗੁਲਾਬੀ ਪਾਣ ਧੌਣ ਜਿਹੜੀ ਇਹਦੇ ਧੌਣ ਲੱਗੀ ਹੈ ਵੀਰੇ ਸ਼ਿੰਦੇ ਵੀਰ, ਉਹ ਕਿਸੇ ਵੀ ਘੋੜੇ ਦੇ ਨਹੀਂ ਲੱਗੀ ਅੱਜ ਤੱਕ, ਕਿਸੇ ਦੇ ਵੀ, ਜਿਹੜੀ ਇਹਦੀ ਖੜਨੀ ਆ।
ਜੀ ਜੀ ਬਾਈ। ਠੀਕ ਹੈ ਬਾਈ, ਕਿਆ ਬਾਤਾਂ।
ਫਿਰ ਇਹਨੇ ਮੰਨ ਲਓ ਇੱਕ ਬਰੀਡਰ, ਜਿਹੜੇ ਨੂੰ ਆਪਾਂ ਕਹਿੰਦੇ ਵੀ ਬਰੀਡਰ ਘੋੜਾ ਹੁੰਦਾ, ਉਹ ਇਹ ਘੋੜਾ ਬੱਚੇ ਜਿਹੜੇ ਵੀ ਪਈ ਇਹਨੇ ਦੇਤੇ ਜਮਾਂ ਸੇਮ ਕਾਪੀਆਂ ਅੱਜ ਤੱਕ ਘੋੜੀ ਦੇ ਵੀਰੇ ਸ਼ਿੰਦੇ ਵੀਰੇ ਨੇ ਬੱਚਾ ਨਹੀਂ ਪੈਦਾ ਕੀਤਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੁੰਡੀ ਵਾਲਾ ਕੰਨ ਦਊਗਾ, ਤਿੰਨ ਇੰਚ ਦੇ ਕੰਨ ਲਾਊਗਾ, ਐਂ ਸੱਪ ਵਾਂਗੂ ਜਿਵੇਂ ਆਪ ਖੜਦਾ ਵੀਰੇ, ਇਹਦੇ ਹਰ ਇੱਕ ਬੱਚਾ ਸ਼ਿੰਦੇ ਵੀਰ ਐਂ ਖੜਦਾ
ਹਾਂਜੀ। ਠੀਕ ਹੈ। ਬੱਚਾ ਆਪਦੇ ਤੇ ਲੈ ਕੇ ਜਾਣਾ ਇਹਨੇ।
ਜਮਾਂ ਬਿਲਕੁਲ। ਸੋਨੂੰ ਇੱਕ ਅੱਧਾ ਬੱਚਾ ਹੁੰਦਾ, ਆਪਣੇ ਪੰਜ ਆਪਣੇ ਘਰੇ ਹੀ ਖੜੇ ਆ।
ਠੀਕ ਹੈ।
ਇਹ ਨਹੀਂ ਗੱਲਾਂ ਮੇਰੇ ਕੱਲਾ ਵੀ ਆਪਣੇ ਘਰੇ ਖੜੇ ਆ, ਜਿਹਦੇ ਭਰਾ ਦੇ ਵੀ ਇਹਨੇ ਘੋੜੀ ਸੂਈ ਆ, ਹਰ ਇੱਕ ਦੇ ਇਸ ਤਰ੍ਹਾਂ ਦੇ ਬੱਚੇ ਤਿਆਰ ਹੋਈ ਜਾਂਦੇ ਆ।
ਠੀਕ ਹੈ ਜੀ।
ਅਗਲੇ ਸਾਲ ਨੂੰ ਪਤਾ ਲੱਗੂ, ਭਰਾਵਾਂ ਨੂੰ ਵਿਖਾਵਾਂਗੇ ਵੀ ਪਾਰਸ ਨੇ ਵਾਕਈ ਕੁਛ ਜੰਮ ਕੇ ਦਿੱਤਾ ਤਾਂ ਜੰਮ ਕੇ ਹੀ ਦਿੱਤਾ।
ਬਾਈ ਨਾਂ ਬਹੁਤ ਸੁਣਿਆ ਪਾਰਸ ਦਾ, ਪਰ ਦਰਸ਼ਨ ਪਹਿਲੀ ਵਾਰ ਕੀਤੇ ਆ ਅਸੀਂ।
ਠੀਕ ਹੈ ਜੀ।
ਤੇ ਦੂਜੀ ਗੱਲ ਇਹਨੂੰ ਵੀ ਤੁਸੀਂ ਮੇਲੇ ਮੂਲੇ ਤਾਂ ਲੈ ਕੇ ਨਹੀਂ ਜਾਂਦੇ?
ਨਹੀਂ ਨਹੀਂ, ਮੇਲਿਆਂ 'ਚ ਵੀਰੇ ਪਤਾ ਕੀ ਕਾਰਨ ਆ, ਮੇਲੇ 'ਚ ਮੈਂ ਕਿਉਂ ਨਹੀਂ ਲੈ ਕੇ ਜਾਂਦਾ?
ਹਾਂਜੀ।
ਵੀ ਮੇਲੇ 'ਚ ਤਾਂ ਵੀਰੇ ਇਹਨੂੰ ਮੈਂ ਤਾਂ ਲੈ ਕੇ ਜਾਵਾਂ ਜੇ ਘੋੜਾ ਘਰੇ ਫਰੀ ਹੋਊਗਾ ਤਾਂ।
ਅੱਛਾ ਜੀ।
ਬਾਬੇ ਨਾਨਕ ਦੀ ਵੀਰੇ ਕਿਰਪਾ ਇਹਦੇ ਤੇ, ਜਿੱਦਾਂ ਦਾ ਆਪਾਂ ਘੋੜੀਆਂ ਤੇ ਛੱਡਣ ਲੱਗੇ ਆ, ਇੱਕ ਦਿਨ ਵੀ ਇਹੋ ਜਿਹਾ ਨੀ ਬਾਬੇ ਨਾਨਕ ਨੇ ਲੈ ਕੇ ਆਂਦਾ ਵੀ ਆਪਣਾ ਘੋੜਾ ਆਪਾਂ ਛੱਡਿਆ ਨਹੀਂ ਵੀਰੇ।
ਜੀ। ਠੀਕ ਹੈ ਜੀ।
ਮੀਂਹ ਆਵੇ, ਹਨੇਰੀ ਆਵੇ, ਸਾਉਣ ਹੋਵੇ, ਭਾਦੋਂ ਹੋਵੇ, ਜਨਵਰੀ ਹੋਵੇ, ਫਰਵਰੀ ਹੋਵੇ, ਇੱਕ ਸਪੀਡ ਤੇ ਘੋੜਾ ਉਵੇਂ ਤੁਰਿਆ ਹੀ ਆਉਂਦਾ। ਆਪਣੇ ਤੋਂ ਮੀਟਿੰਗ ਉਨੀ ਨਹੀਂ ਹੁੰਦੀ, ਕਈਆਂ ਨੂੰ ਜਵਾਬ ਦੇਣਾ ਪੈਂਦਾ। ਆਪਾਂ ਲਿਮਟ ਨਾਲ ਘੋੜਾ ਛੱਡਦੇ ਆ, ਇਹ ਨਹੀਂ ਵੀ ਆਪਦੇ ਲਾਲਚ ਮਾਰਾਂ, ਕਿਸੇ ਦਾ ਵੀ ਨੁਕਸਾਨ ਕਰਾਂ ਤੇ ਮੈਂ ਆਪਦੇ ਪਾਰਸ ਦਾ ਵੀ ਨੁਕਸਾਨ ਕਰਾਂ, ਉਹ ਮੇਰੇ ਦਿਮਾਗ 'ਚ ਹੈ ਨਹੀਂ।
ਬਿਲ ਬਿਲਕੁਲ ਬਿਲਕੁਲ ਬਿਲਕੁਲ।
ਉਹ ਉਹ ਕਈ ਵਾਰੀ ਹੁੰਦਾ ਬੰਦੇ ਨੂੰ ਵੀ ਆਪਾਂ ਸੇਲ ਕਰਨਾ, ਫੇਰ ਬੰਦਾ ਹੱਥ ਨੂੰ ਵੀ ਮੈਂ ਛੱਡਣਾ ਤਾਂ ਬਈ ਮੈਂ ਇੰਨੀਆਂ ਇੰਨੀਆਂ ਘੋੜੀਆਂ ਤੇ ਮੈਂ ਤਾਂ ਢੇਰੀ ਲਾ ਦਾਂ ਹੱਥ ਨੂੰ, ਪਰ ਨਹੀਂ, ਆਪਾਂ ਹੁਣ ਇਹਨੂੰ ਹਜੇ ਤਾਂ ਇਹਨੇ ਪਹਿਲੀ ਪੌੜੀ ਤੇ ਇਹਨੇ ਮੰਨ ਲਓ ਪੈਰ ਧਰਿਆ, ਲੋਕਾਂ ਨੂੰ ਵਿਖਾਊਗਾ ਵੀ ਮੈਂ ਮੇਰੇ ਆਖਣ ਤੇ ਨਹੀਂ ਵੀ ਮੈਂ ਆਖੀ ਚੱਲੂ ਬਾਈ, ਲੋਕ ਤੁਸੀਂ ਜਿੱਥੇ ਚਾਰ ਬੰਦਿਆਂ 'ਚ ਬੈਠੇ ਮੇਰੇ ਘੋੜੇ ਦਾ ਨਾਂ ਲੈ ਕੇ ਵੇਖ ਕੇ ਦੱਸਣਗੇ ਵੀ ਵਾਕਈ ਅਸੀਂ ਬਾਈ ਉੱਥੋਂ ਘੋੜੀ ਭਰਾਈ ਆ, ਸਾਡੇ ਘਰੇ ਬੱਚਾ ਆਇਆ ਤੇ ਕੀ ਇਹਨੇ ਪੈਦਾ ਕਰਕੇ ਦਿੱਤਾ।
ਠੀਕ ਹੈ। ਹਾਂਜੀ। ਠੀਕ ਹੈ। ਹੂੰ। ਠੀਕ ਹੈ। ਇਹਦੇ ਬੱਚੇ ਕੁਛ ਆਪਣੇ ਕੋਲੇ ਘਰੇ ਹੈਗੇ ਆ?
ਪੰਜ ਖੜੇ ਆ ਵੀਰੇ ਆਪਣੇ ਕੋਲੇ, ਪੰਜ ਹੈਗੇ ਆ, ਹੈਗੇ ਆ
ਪੰਜ ਖੜੇ ਆ। ਠੀਕ ਹੈ। ਤੇ ਬਾਹਰੋਂ ਹੋਰ ਵੀ ਜਿਹੜੇ ਜਿਹੜੀਆਂ ਘੋੜੀਆਂ ਆਉਂਦੀਆਂ, ਉਹਨਾਂ ਦੀਆਂ ਕੁਆਲਟੀਆਂ ਬਿਲਕੁਲ ਇਸੇ ਆਪਦੇ ਤੇ ਲੈ ਕੇ ਗਿਆ ਇਹ ਬੱਚਿਆਂ ਦੇ।
ਬਹੁਤ। ਹਾਂਜੀ ਹਾਂਜੀ ਵੀਰੇ, ਭਲਾਂ ਦੀ ਐ ਕੰਨਾਂ ਵਾਲੀਆਂ ਘੋੜੀਆਂ, ਬਿਲਕੁਲ ਸਿੱਧੇ ਕੰਨਾਂ ਦੀਆਂ ਘੋੜੀਆਂ ਵੀ ਮਿਲਾਈਆਂ ਇਹ ਘੋੜੇ ਤੋਂ। ਵੀ ਮੇਰੇ ਆਪਦੇ ਮਨ 'ਚ ਵੀ ਸੀਗਾ ਵੀ ਸ਼ਾਇਦ ਨਹੀਂ ਇੰਨੇ ਨੇੜੇ ਨਹੀਂ ਕੰਨ ਲਾਉਣੇ ਘੋੜੇ ਨੇ, ਵੀ ਸਿੱਧੇ ਕੰਨ ਤੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਠੀਕ ਹੈ। ਹਾਂਜੀ।
ਆਹ ਕੰਨਾਂ ਦੇ ਵਿੱਚ ਬਾਈ ਕੁੰਡੀਆਂ ਮੰਨ ਲਓ ਉਹਦੇ ਤੇ ਮੇਲ ਦਿੰਦਾ ਇਹ।
ਠੀਕ ਹੈ।
ਹਾਂ
ਠੀਕ ਹੈ। ਇਹ ਘੋੜੀ ਮੀਟਿੰਗ ਵਾਸਤੇ ਹੈ?
ਹਾਂ, ਇਹ ਮੀਟਿੰਗ ਵਾਸਤੇ ਵੀਰ ਆਈ ਹੈ ਘੋੜੀ ਹੁਣੇ।
ਠੀਕ ਹੈ।
ਇਹ ਬੱਚਾ ਬਾਈ ਆਪਣੇ ਘੋੜੇ ਦਾ ਨਹੀਂ, ਵਿੱਚ ਕਿਤੇ ਹੋਵੇ ਵੀ ਆਪਣੇ ਘੋੜੇ ਦਾ ਬੱਚਾ, ਇਹ ਆਪਣੇ ਦਾ ਘੋੜੇ ਦਾ ਬੱਚਾ ਨਹੀਂ।
ਨਹੀਂ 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 ਨਹੀਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆ ਜਾਓ ਵੀਰੇ, ਆ ਜਾਓ। ਉਹ ਠੀਕ ਆ ਜੀ, ਕੀ ਹਾਲ ਆ ਵੀਰੇ?
ਕੀ ਹੈ? ਸਤਿ ਸ਼੍ਰੀ ਅਕਾਲ ਬਾਈ।
ਇਹ ਬਾਈ ਹੋਰੀ ਆਏ ਆ ਮਿਲਾਉਣ ਘੋੜੀ।
ਠੀਕ ਹੈ ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ। ਇਹ ਪਹਿਲੀ ਵਾਰ ਇੱਥੇ ਲੈ ਕੇ ਆਏ ਕੁੜੀ? ਠੀਕ ਹੈ ਜੀ। ਕਿਹੜਾ ਪਿੰਡ ਬਾਈ ਆਪਣਾ? ਖੱਚੜਾ।
ਇਹ ਕਿਹੜੇ ਘੋੜੇ ਦਾ ਬੱਚਾ ਕਿ ਬੱਚੀ ਬਾਈ ਮਗਰੇ ਦੇ? ਕੱਲਾਂ ਵਾਲੇ ਚੇਤਕ ਦਾ। ਇਹ ਕੀ ਹੈ, ਬੱਚਾ ਕਿ ਬੱਚੀ ਹੈ? ਠੀਕ ਹੈ ਵੀਰੇ। ਆਪਾਂ ਪਹਿਲਾਂ ਹੀ ਮੈਂ ਕਿਹਾ ਕਿ ਯਾਰ ਇਹ ਹੁੰਦਾ ਬਾਈ ਵੀਡੀਓ ਬਣਾਈ ਜਾਂਦੇ ਆ ਤੇ ਚੰਬੀ ਤੁਰਿਆ ਜਾਂਦਾ ਬੱਚਾ ਵੀ ਇਹ ਭੁੱਲਰਾਂ ਵਾਲੇ ਘੋੜੇ ਦਾ, ਤਾਂ ਹੀ ਆਪਾਂ ਉਹ ਕਲੀਅਰ ਕੀਤਾ।
ਨਹੀਂ ਨਹੀਂ ਨਹੀਂ,
ਨਹੀਂ ਹੁੰਦਾ ਬਾਈ ਕਈ ਵਾਰੀ।
ਹਾਂ
ਮੇਰਾ ਨਾਮ ਅੱਜ ਘੋੜੇ ਦਾ ਬਹੁਤ ਬਾਈ ਲੈਵਲ ਇਹਦਾ ਬਹੁਤ ਉੱਚਾ ਹੋਇਆ ਪਿਆ। ਠੀਕ ਹੈ, ਬੱਚਿਆਂ ਦੇ ਵਿੱਚ ਹੀ ਹੋਇਆ, ਜਿਹੜੇ ਬੱਚੇ ਨੇ ਪੈਦਾ ਕੀਤੇ ਤਾਂ ਤਾਂ ਹੀ ਬਾਈ ਲੋਕਾਂ ਨੇ ਭਰਾਵਾਂ ਨੇ ਹੁਣ ਆਹ ਭਰਾ ਮੇਰੇ ਕੋਲੇ ਆਏ ਆ, ਜੇ ਇਹਨਾਂ ਨੇ ਪਾਰਸ ਦਾ ਬੱਚਾ ਲੈਣਾ ਤਾਂ ਤਾਂ ਮੇਰੇ ਕੋਲੇ ਆਏ ਆ, ਇਸੇ ਘੋੜੇ ਕੋਲੇ ਕਿ ਨਹੀਂ।
ਠੀਕ ਹੈ, ਠੀਕ ਹੈ। ਹੂੰ ਹਾਂ ਹਾਂ ਸਹੀ ਹੈ।
ਜੇ ਜੀ ਆਸਮੇ ਇਹਦੇ ਲੈ ਕੇ ਆਏ ਆ, ਉਦੋਂ ਦੁੱਗਣੀ ਸੂ ਕੇ ਦਊਗਾ, ਇਹ ਵੀ ਆਪਣੀ ਗਰੰਟੀ ਹੈ।
ਹਾਂਜੀ
ਅਗਲੇ ਸਾਲ ਨੂੰ ਘੋੜੀ ਫਿਰ ਦੱਸਣਗੇ ਆਪੇ ਵੀਰ ਵੀ ਇਹ ਸਾਡੇ ਨੇ ਯਾਰ ਕੁਛ ਸੂ ਕੇ ਦਿੱਤਾ।
ਠੀਕ। ਤੇ ਬਾਈ ਇਹਨਾਂ ਚੋਂ ਕਿਹੜੇ ਕਿਹੜੇ ਪਾਰਸ ਦੇ ਜਿਹੜੇ ਆ ਖੜੇ ਇੱਧਰ?
ਵੀਰੇ ਤੁਹਾਨੂੰ ਬਾਹਰ ਕੱਢ ਕੇ ਵਿਖਾਵਾਂਗੇ, ਦੋ ਬੱਚੀਆਂ ਇੱਧਰ ਖੜੀਆਂ, ਤਿੰਨ ਬੱਚੇ ਉੱਧਰ ਖੜੇ ਆ।
ਹਾਂਜੀ
ਮੈਂ ਇਹਦੇ ਜਿਹੜੇ ਸਾਹਣ ਤਿਆਰ ਕਰੀ ਜਾਂਦਾ, ਤਿੰਨੇ ਬੱਚੇ ਸਾਹਣ ਤਿਆਰ ਕਰੀ ਜਾਂਦਾ।
ਜੀ
ਨਹੀਂ ਇੱਕ ਨਹੀਂ ਅੱਧਾ ਹੁੰਦਾ। ਇਹੋ ਜਿਹੇ ਘੋੜੇ ਵੀ ਜਿਹੜੇ ਘੋੜਿਆਂ ਨੇ, ਕਈ ਘੋੜੇ ਆਏ ਜੇ ਵੀ ਜਿਹੜਿਆਂ ਨੇ ਸਾਹਣ ਹੀ ਨਹੀਂ ਤਿਆਰ ਕਰਕੇ ਦਿੱਤੇ।
ਠੀਕ ਹੈ।
ਆਪਣੇ ਘਰੇ ਹੀ ਖੁਦ ਮੈਂ ਇਹਦੇ ਪਾਰਸ ਦੇ ਵੀਰੇ ਤਿੰਨ ਦਾ ਤਿਆਰ ਕਰੀ ਜਾਂਦਾ। ਤੇ ਜਿਹੜੇ ਭਰਾਵਾਂ ਦੇ ਜੰਮੇ ਆ ਬਛੇਰੇ, ਜੇ ਕਿਸੇ ਨੇ ਸਾਂਭੇ ਆ ਤਾਂ ਵੀਰੇ ਆਪਣੀ ਗਾਰੰਟੀ ਆ ਉਹ ਵੀ ਸਾਹਣ ਹੀ ਬਣਨਗੇ, ਤੇ ਜੇ ਕਿਸੇ ਨੇ ਨਹੀਂ ਸਾਂਭਿਆ ਤਾਂ ਉਹ ਆਪਾਂ ਕੀ ਕਹਿ ਸਕਦੇ ਆ ਕਿ ਨਹੀਂ।
ਹਾਂਜੀ ਹਾਂਜੀ ਠੀਕ ਹੈ। ਕੀ ਕਹਿ ਸਕਦੇ ਹਾਂ।
ਮਿਹਨਤ ਬਹੁਤ ਆ ਸਾਹਣ ਬਣਾਉਣ ਤੇ, ਬਹੁਤ ਜ਼ਿਆਦਾ ਮਿਹਨਤ ਹੁੰਦੀ ਆ, ਫੇਰ ਜਾ ਕੇ ਤਿਆਰ ਹੁੰਦੇ ਆ ਇਹ।
ਹੂੰ ਕਈ ਭਰਾ ਪੁੱਛ ਲੈਂਦੇ ਆ ਵੀ ਬਾਈ ਜੀ ਤੁਸੀਂ ਸਿੱਧੀ ਵੀਡੀਓ ਪਾਤੀ ਤੇ ਸਾਨੂੰ ਕੋਈ ਇਹਦੀ ਮਤਲਬ ਕਿ ਜਿਹੜੀ ਫੀਸ ਹੈ ਉਹ ਕਿੰਨੀ ਕੁ ਰੱਖੀ ਹੈ, ਕਿੰਨੀ ਕੁ ਰੱਖੀ ਹੈ ਮਾੜੀ ਸੁਣ।
ਵੀਰੇ ਜਮਾ ਨਾਰਮਲ ਫੀਸ ਰੱਖੀ ਹੈ, ਸਾਰੇ ਦੁਨੀਆ ਨੂੰ ਵੈਸੇ ਪਤਾ ਇਹਦੀ ਫੀਸ ਵੀ ਐਡਾ ਸਟਾਰ ਘੋੜਾ ਤੇ ਮੈਂ ਰੱਖੀ ਪੈਂਤੀ ਹਜ਼ਾਰ ਰੁਪਏ ਵੀਰੇ ਦੀ ਫੀਸ।
ਹਾਂਜੀ ਹਾਂ ਅੱਛਾ ਜੀ, ਠੀਕ ਹੈ
ਠੀਕ ਹੈ, ਵੀ ਕਿਉਂ ਰੱਖੀ ਹੈ ਵੀਰੇ, ਵੀ ਹਰ ਇੱਕ ਬੰਦੇ ਦੀ ਰੇਂਜ ਚ ਆ ਜੀ।
ਠੀਕ ਹੈ।
ਠੀਕ ਆ, ਹਾਂ ਕੱਲਾ ਪੈਂਤੀ ਹਜ਼ਾਰ ਲਾਉਣ ਨੂੰ ਤਾਂ ਇਹਦੇ ਨਾਲ ਮੈਂ ਇੱਕ ਲੱਖ ਪੈਂਤੀ ਹਜ਼ਾਰ ਵੀ ਕਰਾਂ ਤਾਂ ਮੈਨੂੰ ਪਤਾ ਇੱਕ ਲੱਖ ਪੈਂਤੀ ਹਜ਼ਾਰ ਦੇ ਵੀ ਘੋੜੀਆਂ ਆਉਣਗੀਆਂ।
ਕੱਲਾ ਪੈਂਤੀ ਹਜ਼ਾਰ? ਹਾਂ ਮੈਂ
ਜੇ ਇਹਨੇ ਕੁਛ ਬਈ ਪੈਦਾ ਕਰਕੇ ਦਿੱਤਾ, ਲੋਕਾਂ ਨੇ ਬੱਚੇ ਲੈਣੇ ਆ।
ਠੀਕ ਹੈ ਠੀਕ ਹੈ।
ਜੇ ਬੱਚਾ ਪੈਦਾ ਕਰੂ ਤਾਂ ਵੀਰੇ ਮੇਰੇ ਕੋਲੇ ਤਾਂ ਵੀ ਘੋੜੀਆਂ ਨੇ, ਉਹਨਾਂ ਨੇ ਆਉਣਾ।
ਹਾਂਜੀ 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 ਹਾਂਜੀ
ਠੀਕ ਹੈ, ਜੇ ਮੇਰਾ ਘੋੜਾ ਬੱਚਾ ਨਾ ਕਰੂ ਫਿਰ ਮੈਂ ਭਲਾਂ ਦੀ ਇਹਦੀ ਦਸ ਰੱਖ ਲਾਂ ਵੀਰੇ, ਦਸ ਹਜ਼ਾਰ ਤੇ ਵੀ ਘੋੜੀ ਨਹੀਂ ਆਉਣੀ ਇਹਦੇ ਕੋਲੇ।
ਨਹੀਂ ਆਉਣੀ।
ਲੋਕਾਂ ਨੇ ਤਾਂ ਬੱਚੇ ਲੈਣੇ ਨਾ, ਘੋੜਾ ਕਿਸੇ ਨੇ ਨਹੀਂ ਲੈ ਕੇ ਜਾਣਾ।
ਸਹੀ ਹੈ ਬਾਈ, ਸਹੀ ਹੈ, ਸਹੀ ਹੈ, ਸਹੀ ਹੈ।
ਤੇ ਬੋਰੋਂ ਆਉਂਦੇ ਆ ਪੰਜਾਬ ਦੇ ਜਾਂ ਬਾਹਰਲੇ ਕਿਸੇ ਵੀ ਕੋਨੇ ਤੋਂ ਘੋੜੀਆਂ ਆਉਂਦੀਆਂ, ਗੁਜਰਾਤ ਤੱਕ ਦੀਆਂ, ਯੂਪੀ ਤੱਕ ਦੀਆਂ, ਸਾਰੀਆਂ ਘੋੜੀਆਂ ਆਪਣੇ ਕੋਲੇ ਕਿਰਪਾ ਬਾਬੇ ਨਾਨਕ ਦੀ ਆਉਂਦੀ ਹੈ, ਬੜੀ ਘੋੜੀ ਆਉਂਦੀ ਹੈ ਮਿਲਣ ਤੇ।
ਠੀਕ ਹੈ ਠੀਕ ਹੈ
ਡਾਕਟਰ ਗੁਰਦਿੱਤ ਜੀ ਆਪਣੇ ਬੜੇ ਸੀਨੀਅਰ ਆ, ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਆ।
ਠੀਕ ਹੈ
ਡਾਕਟਰ ਗੁਰਦਿੱਤ ਵੀਰੇ ਆਪਣੇ ਸੁਬਾਹ ਸ਼ਾਮ ਦੋ ਟਾਈਮ ਫਾਰਮ ਤੇ ਘੋੜੀਆਂ ਚੈੱਕ ਕਰਕੇ ਜਾਂਦੀ ਆ।
ਠੀਕ ਹੈ।
ਜਿੰਨੀ ਘੋੜੀ ਵੀਰੇ ਇਹਦੇ ਤੋਂ ਮਿਲਾਈ ਆ, ਬਹੁਤ ਘੱਟ ਚਾਂਸ ਆ ਕੋਈ ਇੱਕਾ ਦੁੱਕਾ ਜਿਹਦੀ ਘੋੜੀ ਰਿਪੀਟ ਹੋ ਜੇ, ਘੋੜੀ ਵੀ ਰਿਪੀਟ ਨਹੀਂ ਹੋਣ ਦਿੰਦਾ।
ਹੂੰ ਠੀਕ ਹੈ।
ਇੰਨੀ ਮਿਲਾਉਣ ਦੇ ਬਾਵਜੂਦ ਵੀ ਨਾ ਵੀ ਇਹ ਨਹੀਂ ਬਾਈ ਘੋੜੇ ਨਾਲ ਘੋੜੀ ਨਹੀਂ ਠਹਿਰਦੀ, ਇਹ ਵੀ ਬਹੁਤ ਘੱਟ ਆ।
ਹੂੰ ਜੇ ਮੰਨ ਕੇ ਜੇ ਭੁੱਲਰ ਸਾਹਿਬ ਨੂੰ ਪ੍ਰਮਾਤਮਾ ਆਪਾਂ ਕਹਿੰਦੇ ਵੀ ਪਹਿਲੇ ਗੇੜੇ ਮਸਲਾ ਹੱਲ ਹੋ ਜੇ, ਜੇ ਕੋਈ ਆਉਂਦੀ ਆ ਨੌਬਤ ਐਸੀ ਤੇ ਦੂਜੀ ਵਾਰ ਫਿਰ ਉਸੇ ਉਸੇ ਪੈਂਤੀ ਚ ਉਹ।
ਹਾਂਜੀ ਹਾਂਜੀ ਵੀਰੇ, ਹਾਂ ਛੱਡਦੇ ਆ ਛੱਡਦੇ ਆ, ਕੋਈ ਕੋਈ ਚੱਕਰ ਨਹੀਂ ਉਹਨੂੰ। ਜੇ ਕਿਸੇ ਦੀ ਖਾਲੀ ਰਹਿੰਦੀ ਇਹ ਵੀ ਗੱਲ ਆ ਵੀ ਆਮ ਚਲੋ ਆਪਾਂ ਲੋਕਾਂ ਦਾ ਨਾਂ ਲੈਂਦੇ ਬਾਈ, ਫੋਨ ਚੱਕਣੋਂ ਹਟ ਜਾਂਦੇ ਆ ਬਾਈ, ਮਿਲਾਉਂਦੇ ਨਹੀਂ।
ਹੂੰ
ਉਹਨੂੰ ਦੂਜੀਆਂ ਘੋੜੀਆਂ ਪਿੱਛੇ ਕਰ ਦੂੰਗਾ, ਪਹਿਲਾਂ ਉਹਨੂੰ ਉਹ ਫੀਸ ਲਈ ਆ, ਉਹਦੇ ਹੀ ਘੋੜੀ ਤੇ ਘੋੜਾ ਛੱਡੂੰਗਾ। ਇਹ ਵੀ ਆਪਣਾ ਹੈਗਾ, ਇਹ ਨਹੀਂ ਸਿਸਟਮ ਵੀ ਬਾਈ ਤੈਨੂੰ ਮੇਰੇ ਕੋਲ ਟਾਈਮ ਹੀ ਨਹੀਂ ਬਾਈ, ਵੀ ਜਾਂ ਮੈਂ ਬਹਾਨਾ ਮਾਰਦਾ ਬਾਈ ਮੈਂ ਤਾਂ ਵਿਆਹ ਤੇ ਗਿਆ, ਮੈਂ ਫਲਾਨੇ ਥਾਂ ਤੇ ਗਿਆ।
ਹੂੰ
ਚੌਵੀ ਘੰਟੇ ਵੀਰੇ ਫਾਰਮ ਤੇ ਹਾਜ਼ਰ ਆ। ਉਹ ਘੋੜੀ ਪਹਿਲਾਂ ਮਿਲਾ ਕੇ ਦਊਂਗਾ, ਦੂਜੀ ਘੋੜੀ ਮਗਰੋਂ।
ਜੀ ਜੀ ਜੀ
ਉਹ ਨਹੀਂ ਮੈਨੂੰ ਫੀਸ ਦਾ ਲਾਲਚ ਬਾਈ ਨਵੀਂ ਆਈ ਤਾਂ ਪਹਿਲਾਂ ਇਹ ਤੇ ਛੱਡੋ ਬਾਈ, ਉਹ ਤੋਂ ਲਈ ਆ ਪਹਿਲਾਂ ਯਾਰ ਫੀਸ।
ਜੀ
ਠੀਕ ਹੈ, ਪਰ ਇਹ ਜੀ ਮੇਰੇ ਕੋਲੇ ਨਹੀਂ ਨੌਬਤ ਆਈ ਕੋਈ।
ਠੀਕ ਹੈ।
ਲਓ ਜੀ, ਗੱਲਬਾਤ ਜਮਾ ਸਿੱਧੀ ਹੈ, ਕੋਈ ਵਲਫੇਰ ਵਾਲਾ ਬੰਦਾ ਨਹੀਂਗਾ। ਮੈਂ ਜਿਵੇਂ ਪਹਿਲਾਂ ਦੱਸਿਆ ਸੀਗਾ ਵੀ ਬਾਈ ਦਾ ਵੀ ਨਾਂ ਸੁਣਿਆ ਸੀ ਤੇ ਬਾਈ ਦੇ ਨਾਂ ਤੋਂ ਵੱਧ ਕੇ ਪਾਰਸ ਦਾ ਨਾਂ ਚੱਲਦਾ ਹੈ।
ਵੀਰੇ ਆਪਾਂ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਪਹਿਲਾਂ ਮੇਰੇ ਕੋਲੇ ਆਓ, ਭਲਾਂ ਦੀ ਫੋਨ ਕਰੋ, ਮੇਰੇ ਨਾਲ ਇੱਕ ਵਾਰੀ ਤੁਸੀਂ ਮਿਲੋਗੇ ਤਾਂ ਫੇਰ ਤੁਹਾਨੂੰ ਪਤਾ ਲੱਗੂ ਵੀ ਵਾਕਈ ਬਾਈ ਭੁੱਲਰ ਕੋਈ ਗੱਲ ਆ ਹੈਗੀ ਆ ਉਹਦੇ 'ਚ।
ਹਾਂ ਹਾਂ ਹੂੰ
ਵੀ ਅੱਜ ਘੋੜਾ ਸਟਾਰ ਆ, ਵੀ ਘੋੜੇ ਤੇ ਕਿਸੇ ਨਾ ਕਿਸੇ ਕੋਈ ਪੁਆਇੰਟ ਭਾਲੋ ਵੀ ਘੋੜੇ ਦਾ ਯਾਰ ਮਾਲਕ ਭੈੜਾ।
ਹੂੰ
ਬੰਦੇ ਇਹਨਾਂ ਚੀਜ਼ਾਂ ਦੇ, ਜਿਹਦੇ ਕੋਲ ਵੀਰੇ ਸਿੰਗਲ ਘੋੜੀ ਰੱਖੀ ਹੈ ਨਾ, ਨਾਰਮਲ ਇੱਕ ਜ਼ਿਮੀਂਦਾਰ ਦੀ ਰੱਖੀ ਹੈ, ਉਹ ਡਰ ਜਾਂਦਾ ਬੰਦਾ ਵੀ ਬਾਈ ਐਡੇ ਆਪਾਂ ਉਹ ਘੋੜੇ ਕੋਲੇ ਜਾਣਾ ਯਾਰ, ਮਾਲਕ ਬੜੇ ਕੱਬੇ ਆ, ਲੋਕ ਕਹਿ ਦਿੰਦੇ ਆ ਉਹਨਾਂ ਨੂੰ ਡਰਾਉਣ ਮਾਰੇ।
ਡਰ ਜਾਂਦਾ। ਹੂੰ ਲੋਕ ਕਹਿੰਦੇ, ਹਾਂ ਹਾਂ ਹੂੰ ਬਿਲਕੁਲ ਬਿਲਕੁਲ।
ਮੇਰੇ ਕੋਲੇ ਕੇਸ ਆਏ ਆ, ਮੈਂ ਤਾਂ ਗੱਲ ਕਰਦਾ। ਉਹ ਜਦੋਂ ਦੂਜੀ ਵਾਰ ਘੋੜੀਆਂ ਉਹਨਾਂ ਦੀਆਂ ਸੂਈਆਂ ਤੇ ਉਦੋਂ ਇੱਥੇ ਮਿਲਾ ਕੇ ਲੈ ਕੇ ਗਏ ਆ, ਉਹ ਕਹਿੰਦੇ ਬਾਈ ਵੀ ਅਸੀਂ ਯਾਰ ਗਲਤ ਫਹਿਮੀ ਦੇ ਵਿੱਚ ਨਹੀਂ ਘੋੜੀ ਲੈ ਕੇ ਆਏ, ਡਰਦੇ ਇੱਥੋਂ।
ਬਾਈ ਜਿਹੜਾ ਲੋਕ ਵਹਿਮ ਪਾਲਦੇ ਆ ਬਾਈ ਦੀ ਖਾਤਰ ਵੀ ਯਾਰ ਉਹ ਅੜਬਾ ਬੰਦਾ ਹੈ।
ਹਾਂ, ਇੱਕ ਵਾਰੀ ਆਓ, ਇਹ ਵੀ ਆਪਣਾ ਚੈਲੰਜ ਆ ਵੀਰੇ ਕਿਸੇ ਵੀ ਬੰਦੇ ਨੂੰ, ਜੇ ਕਿਸੇ ਨੂੰ ਕੋਈ ਮੰਦਾ ਚੰਗਾ ਵੀਰੇ ਆਪਾਂ ਤਾਂ ਉਹਨੂੰ ਯਾਰ ਹੱਥਾਂ ਤੇ ਚੱਕ ਲੈਨੇ ਆ ਜਦੋਂ ਬੰਦੇ ਆ ਜਾਂਦੇ ਆ ਇੰਨਾ ਚਾਅ।
ਹੂੰ ਵੀ ਬਾਈ ਜੀ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਨਾ ਕਰਿਆ ਕਰੋ।
ਹਾਂ, ਉਹਦੇ ਤੇ ਨਾ ਖੜੋ ਵੀਰੇ।
ਬਾਈ ਦਾ ਨੰਬਰ ਜਿਹੜਾ ਹੋਊਗਾ ਭੁੱਲਰ ਸਾਹਿਬ ਦਾ ਡਾਇਰੈਕਟ ਦਿੱਤਾ ਜਾਊ, ਬਾਈ ਭਿੰਦੇ ਭੁੱਲਰ ਦਾ।
ਹਾਂ, ਮੇਰਾ ਫੋਨ ਨੰਬਰ ਤੁਹਾਨੂੰ ਦਊਂਗਾ ਵੀਰੇ, ਕਦੇ ਵੀ ਸ਼ੱਕ ਸ਼ੁਬਾ ਮੈਨੂੰ ਫੋਨ ਇੱਕ ਵਾਰੀ ਜ਼ਰੂਰ ਲਾਇਓ, ਸੁਣੇ ਸੁਣਾਏ ਤੋਂ ਨਾ ਗੱਲ ਤੇ ਵਿਸ਼ਵਾਸ ਨਹੀਂ ਕਰਨਾ।
ਕਈ ਵਾਰ ਇਹ ਵੀ ਕਈ ਵਾਰ ਇਹ ਵੀ ਹੁੰਦਾ ਬਾਈ ਭਿੰਦੇ, ਕਈ ਵਾਰ ਇਹ ਵੀ ਹੁੰਦਾ ਵੀ ਆਪਣੇ ਘੋੜੇ ਦਾ ਨਾਂ ਚੱਲਦਾ ਹੈ, ਠੀਕ ਹੈ, ਆਪਾਂ ਮੇਲੇ 'ਚ ਵੀ ਨਹੀਂ ਲਾਏ, ਪ੍ਰਮਾਤਮਾ ਦੀ ਵੈਸੇ ਬਹੁਤ ਕਿਰਪਾ ਹੈ।
ਹਾਂ ਵੀਰੇ, ਮੇਲੇ ਤੇ ਤਾਂ ਘੋੜਾ ਜਾਊਗਾ ਮੇਰਾ, ਜੇ ਮੈਂ ਘਰੋਂ ਫਰੀ ਹੋਊਂਗਾ ਤਾਂ ਫੇਰ ਤਾਂ ਵੀਰੇ ਮੈਂ ਵਿਖਾ ਕੇ ਆਊਂਗਾ।
ਕਈ
ਜਦੋਂ ਮੇਰੇ ਕੋਲੇ ਘੋੜੀਆਂ ਹੀ ਵੀਰੇ ਅੱਗੇ ਖੜੀਆਂ ਉਹਦੇ ਅੱਗੇ, ਤੇ ਮੈਂ ਆਪ ਦਾ ਇੱਧਰਲਾ ਸਿਸਟਮ ਛੱਡ ਕੇ ਘੋੜੇ ਨੂੰ ਕਿਉਂ ਲੈ ਕੇ ਜਾਊਂਗਾ
ਜਿਹੜਾ ਹਾਂ ਜਿਹੜਾ ਮੌਜੂਦਾ ਪਾਰਸ ਹੈ ਉਹ ਇਹੀ ਹੈ, ਇਹੀ ਘੋੜੇ ਦਾ ਮਾਲਕ ਹੈ। ਕਈ ਵਾਰ ਅਗਲਾ ਅੱਜ ਕੱਲ ਘੋੜਿਆਂ ਦੇ ਵਿੱਚ ਬਾਈ ਜੀ ਗੱਪ ਬਹੁਤ ਚੱਲੀ ਜਾਂਦੇ ਆ, ਅਗਲਾ ਕਹਿੰਦਾ ਵੀ ਆ
ਵੀਰੇ? ਬਹੁਤ ਬੜਾ ਕੁਛ ਹੁੰਦਾ। ਮੇਰੀਆਂ ਇੰਸਟਾ ਤੇ ਇੱਕ ਨਾ ਪੇਜ ਬਣਿਆ ਵੀਰੇ, ਸਾਰੇ ਭਰਾਵਾਂ ਨੂੰ ਬੇਨਤੀ ਆ, ਪਾਰਸ ਸਟੱਡ ਫਾਰਮ ਜ਼ੀਰੋ ਵਨ ਤੇ ਜੇ ਮੇਰਾ ਘੋੜਾ ਬੱਚੇ ਬਾਈ ਪੈਦਾ ਕਰਦਾ ਤਾਂ ਮੈਂ ਉਹਦੇ ਤੇ ਵੀ ਵਿਖਾਉਣਾ ਰਿਜ਼ਲਟ ਉਹਨਾਂ ਨੂੰ ਵੀ ਆ ਬਹੁਤ ਰਿਜ਼ਲਟ ਆ ਵੀਰੇ।
ਹੂੰ ਹਾਂ ਹੂੰ
ਹੁਣ ਹਨੇਰਾ ਸਵੇਰਾ ਹੋ ਜਾਂਦਾ, ਪਾਉਣ ਲੱਗਣ ਥੱਕ ਜਾਈਦਾ ਯਾਰ, ਆਪ ਵੀ ਪੈ ਜਾਣਾ, ਠੀਕ ਆ।
ਹਾਂ ਪੈ ਜਾਂਦੇ, ਸਹੀ ਹੈ,
ਆਪਾਂ ਤਾਂ ਵੀ ਵਿਖਾਉਣੇ ਆ ਵੀ ਬਾਈ ਆਹ ਇਹਨੇ ਪੈਦਾ ਕੀਤਾ।
ਠੀਕ।